ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਜਿਹੜੇ ਭੈਣ ਭਾਈ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਸਾਰਿਆਂ ਦਾ ਧੰਨਵਾਦ ਜੀ। ਜਿਹੜੇ ਹੋਰ ਵੀ ਆਪਣੀ ਵੀਡੀਓ ਦੇਖਦੇ ਨੇ ਤੇ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਪਾਂ ਜੀ ਬਣਾਉਣੀ ਆ ਕੜੀ। ਕੜੀ ਲਈ ਆਪਾਂ ਜੀ ਪਹਿਲਾਂ ਪਕੌੜੇ ਤਿਆਰ ਕਰਾਂਗੇ। ਇਹ ਆਪਾਂ ਨੇ ਪਿਆਜ਼ ਕੱਟੇ ਨੇ, ਆਲੂ ਲਏ ਨੇ, ਥੋੜ੍ਹਾ ਜਿਹਾ ਵਿੱਚ ਆਪਾਂ ਨੇ ਪਾਇਆ ਬੇਸਣ। ਹੁਣ ਆਪਾਂ ਜੀ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਹਾਂਜੀ, ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਲਾਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਪਹਿਲਾਂ ਜੀ ਆਪਾਂ ਬਣਾਵਾਂਗੇ ਕੜੀ ਵਾਲੇ ਪਕੌੜੇ। ਤੁਹਾਨੂੰ ਪਤਾ ਹੀ ਹੈ ਜੀ, ਪਕੌੜਿਆਂ ਵਾਲੀ ਕੜੀ ਬਹੁਤ ਟੇਸਟੀ ਬਣਦੀ ਹੈ। ਆਪਾਂ ਬਿਨਾਂ ਪਕੌੜਿਆਂ ਤੋਂ ਵੀ ਬਣਾ ਸਕਦੇ ਹਾਂ ਤੇ ਪਕੌੜੇ ਪਾ ਕੇ ਵੀ ਬਣਾ ਸਕਦੇ ਹਾਂ। ਆਪਾਂ ਜੀ ਤਿੰਨ ਚਾਰ ਪਿਆਜ਼ ਲਏ ਸੀ, ਦੋ ਤਿੰਨ ਪਾਏ ਸੀ ਆਲੂ। ਥੋੜ੍ਹਾ ਜਿਹਾ ਜੀ ਆਪਾਂ ਬੇਸਣ ਆਪਾਂ ਨੂੰ ਘੱਟ ਲੱਗਦਾ, ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਚੰਗੀ ਤਰ੍ਹਾਂ ਜੀ ਆਪਾਂ ਇਹਨੂੰ ਮਿਕਸ ਕਰ ਦਾਂਗੇ।
ਨੂਣ ਪਾਇਆ, ਲਾਲ ਮਿਰਚ ਬਸ।
ਹਾਂਜੀ, ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਇਆ ਜੀ, ਥੋੜ੍ਹੀ ਜਿਹੀ ਆਪਾਂ ਨੇ ਪਾਈ ਹੈ ਲਾਲ ਮਿਰਚ। ਚੰਗੀ ਤਰ੍ਹਾਂ ਜੀ ਆਪਾਂ ਨੇ ਇਹਨਾਂ ਨੂੰ ਕਰ ਲੈਣਾ ਮਿਕਸ। ਥੋੜ੍ਹਾ ਜਿਹਾ ਜੀ ਪਾਣੀ ਆਪਾਂ ਜਿੰਨਾ ਕੁ ਆਪਾਂ ਨੂੰ ਲੋੜ ਹੋਊ, ਆਪਾਂ ਉਨਾ ਕੁ ਪਾਣੀ ਪਾ ਲਾਂਗੇ। ਜਿੰਨੇ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਜੀ, ਉਨੇ ਹੀ ਆਪਣੇ ਵਧੀਆ ਤਰੀਕੇ ਨਾਲ ਆਪਣੇ ਪਕੌੜੇ ਬਣਨਗੇ। ਹਾਂਜੀ, ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਗਰਮ ਰੱਖਿਆ ਹੋਇਆ। ਹਾਂਜੀ, ਆਪਾਂ ਨੇ ਇੱਕ ਪਕੌੜਾ ਪਾ ਕੇ ਪਹਿਲਾਂ ਕਰ ਲਿਆ ਚੈੱਕ। ਹੁਣ ਆਪਾਂ ਸਾਰੇ ਪਕੌੜੇ ਨਾਲ ਦੀ ਨਾਲ ਪਾ ਦਾਂਗੇ। ਆਪਾਂ ਜੀ ਪਾ ਦਾਂਗੇ ਪਕੌੜੇ। ਤੁਹਾਨੂੰ ਪਤਾ ਹੀ ਜਦੋਂ ਪਕੌੜੇ ਬਣਦੇ ਨੇ ਤਾਂ ਸਾਰਿਆਂ ਦੀਆਂ ਲਾਲਾਂ ਡੇਗਦੀਆਂ। ਪਕੌੜੇ ਚੀਜ਼ ਹੀ ਇਹੋ ਜਿਹੀ ਆ। ਇਹਦੇ ਆਪਾਂ ਕੱਲੇ ਬੇਸਣ ਦੇ ਕਈ ਬਣਾਉਣੇ ਹੁੰਦੇ ਆ ਨਾ, ਉਹ ਵੀ ਵਧੀਆ ਬਣ ਜਾਂਦੇ ਨੇ।
ਖਾ ਲਾਂਗੇ ਦੁਪਹਿਰ ਨੂੰ ਜੇ ਥੋੜ੍ਹੇ
ਗੋਲ ਗੋਲ ਜਿਹੇ ਗੋਲੀਆਂ ਜਿਹੀਆਂ ਜਿਹੜੇ ਕੱਲੇ ਹੀ ਬੇਸਣ ਦੇ ਬਣਾਉਣੇ ਹੁੰਦੇ ਆ, ਕੜੀ 'ਚ ਪਾਉਣ ਨੂੰ ਵੀ ਵਧੀਆ ਬਣ ਜਾਂਦੇ।
ਹਾਂ। ਮੈਂ ਕਿਹਾ ਖਾ ਲਾਂਗੇ।
ਥੋੜ੍ਹੇ ਜਿਹੇ ਰੱਖ ਲਈ, ਚਾਹ ਨਾਲ ਖਾ ਲਾਂਗੇ।
ਹਾਂਜੀ, ਉਦਣ ਮੈਂ ਤੇ ਬਾਪੂ ਨੇ ਬਣਾਏ ਸੀਗੇ ਥੋੜ੍ਹੇ ਜਿਹੇ, ਵਧੀਆ ਬਣੇ ਸੀਗੇ।
ਬਾਪੂ ਖਾ ਲੈਂਦਾ ਪਕੌੜੇ?
ਚਾਹ ਨਾਲ ਖਾਧੇ ਸੀ ਬਾਹਰ।
ਹਾਂਜੀ, ਆਪਾਂ ਇਹਨਾਂ ਨੂੰ ਉਲਟ ਪੁਲਟ ਕਰ ਦਾਂਗੇ। ਬਹੁਤ ਸੋਹਣੇ ਜੀ ਆਪਣੇ ਪਕੌੜੇ ਬਣ ਰਹੇ ਨੇ, ਬਹੁਤ ਵਧੀਆ ਇਹਨਾਂ ਦਾ ਕਲਰ ਆ ਰਿਹਾ। ਹਾਂਜੀ, ਪਕੌੜੇ ਆਪਣੇ ਬਣ ਕੇ ਤਿਆਰ ਨੇ, ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ।
ਅੱਜ ਆਪਣੇ ਉੱਥੇ ਸਕੂਲ 'ਚ ਫੰਕਸ਼ਨ।
ਹਾਂਜੀ, ਇੱਕ ਪੂਰ ਆਪਾਂ ਨੇ ਬਣਾ ਕੇ ਕੱਢ ਲਿਆ ਪਲੇਟ ਦੇ ਵਿੱਚ। ਆਪਾਂ ਹੋਰ ਪਕੌੜੇ ਵੀ ਨਾਲ ਦੀ ਨਾਲ ਪਾ ਦਾਂਗੇ। ਹਾਂਜੀ, ਆਪਣਾ ਦੂਜਾ ਪੂਰ ਵੀ ਬਣ ਕੇ ਤਿਆਰ ਹੈ, ਆਪਾਂ ਇਹਨਾਂ ਨੂੰ ਵੀ ਕੱਢ ਲਾਂਗੇ। ਹਾਂਜੀ, ਆਪਾਂ ਹੋਰ ਆਪਣੇ ਪਹਿਲੇ ਪਕੌੜੇ ਬਣ ਗਏ ਜੀ, ਹੋਰ ਬਣਾ ਰਹੇ ਹਾਂ, ਨਾਲ ਦੀ ਨਾਲ ਪਾ ਦਾਂਗੇ। ਅੱਧੇ ਕੁ ਜੀ ਆਪਾਂ ਰੱਖ ਲਾਂਗੇ ਚਾਹ ਦੇ ਨਾਲ ਖਾਣ ਨੂੰ, ਬਾਕੀ ਦੇ ਆਪਾਂ ਪਾ ਲਾਂਗੇ ਕੜੀ ਦੇ ਵਿੱਚ। ਹਾਂਜੀ, ਪਕੌੜੇ ਆਪਾਂ ਨੇ ਜਿਹੜੇ ਬਣ ਗਏ ਇੱਕ ਪਲੇਟ ਦੇ ਵਿੱਚ ਕੱਢ ਲਏ। ਹਾਂਜੀ, ਇੱਧਰ ਨਾਲ ਅਸੀਂ ਰੱਖੀ ਹੈ ਚਾਹ ਵੀ, ਪਕੌੜਿਆਂ ਨਾਲ ਚਾਹ ਖਾਵਾਂਗੇ, ਚਾਹ ਪੀਵਾਂਗੇ। ਕਾਹਲੀ ਕਾਹਲੀ ਖੁਸ਼ੀ 'ਚ ਗਲਤ ਹੀ ਬੋਲਿਆ ਗਿਆ।
ਵੀਡੀਓ 'ਚ ਆ ਗਿਆ।
ਪਕੌੜਿਆਂ ਦੀ ਖੁਸ਼ੀ ਹੋ ਗਈ ਨਾ। ਹਾਂਜੀ, ਆਪਣੇ ਆ ਵੀ ਪਕੌੜੇ ਬਣ ਕੇ ਤਿਆਰ ਨੇ, ਆਪਾਂ ਇਹਨਾਂ ਨੂੰ ਵੀ ਪਲੇਟ ਦੇ ਵਿੱਚ ਕੱਢ ਲਾਂਗੇ।
ਵੀਰਾ।